ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹੁਕਮ ਸਤਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ। ਸਿਰ ਸਾਹਾਂ ਪਾਤਸ਼ਾਹੋ, ਨਿਹਚਲ ਚੌਰ ਛੱਤ। ਪੌੜੀ। ਵੱਡੀ ਹੂੰ ਵੱਡਾ ਭਾਰ, ਤੇਰਾ ਮਰਤਬਾ। ਰੰਗ ਬਰੰਗ ਅਨੇਕ, ਨਾ ਜਾਪਨ ਕਰਤਬਾ। ਜੀਆਂ ਅੰਦਰ ਜੀਉ, ਸਭ ਕਿਛ ਜਾਣ ਲਾ, ਸਭ ਕਿਛ ਤੇਰੈ ਵਸ, ਤੇਰਾ ਘਰ ਭਲਾ। ਤੇਰਾ ਘਰ ਆਨੰਦ, ਵਧਾਈ ਤੁਧ ਘਰ। ਮਾਣ ਮਹੱਤਾ ਤੇਜ, ਆਪਣਾ ਆਪ ਜਰ। ਸਰਬ ਕਲਾ ਭਰਪੂਰ, ਦਿਸੈ ਜਤ ਕਤਾ। ਨਾਨਕ ਦਾਸਨ ਦਾਸ, ਤੁਧ ਆਗੈ ਬਿਨਵਤਾ। ਸਰਬ ਕਲਾ ਭਰਪੂਰ, ਦਿਸੈ ਜਤ ਕਤਾ। ਨਾਨਕ ਦਾਸਨ ਦਾਸ, ਤੁਧ ਆਗੈ ਬਿਨਵਤਾ। ਬਿਹਬਲ ਕੋ ਬਲ ਆਪ, ਨਿਤਾਨਨ ਤਾਨ ਬਢਾਵਤ। ਅਨਮਾਨਨ ਕੋ ਮਾਨ, ਨਿਥਾਵੈ ਥਾਨ ਦਿਵਾਵਤ। ਗਰੀਬ ਨਿਵਾਜ ਤਿਸ ਨਾਮ, ਗਰੀਬਨ ਪੀਰ ਮਿਟਾਵਤ। ਦੀਨ ਬੰਧ ਹੈ ਬਿਰਦ, ਬਿਰਧ ਕੀ ਲਾਜ ਰਖਾਵਤ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਸਰਣ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਸਰਣ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਜਿਉ ਬੁਲਾਵਹੁ ਤਿਉ ਬੋਲਹਿ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੱਜਣ ਸੱਚਾ ਪਾਤਸਾਹੁ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਵਾਹਿਗੁਰੂ ਸਾਹਿਬ ਜੀਓ।
ਗਰੀਬ ਨਵਾਜ ਸੂਹੀ ਮਹੱਲਾ ਪੰਜਵਾਂ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆ। ਨਾਮ ਬਿਨਾ ਸਭ ਕੂੜ ਗਾਲੀ ਹੋਛੀਆ। ਨਾਮ ਨਿਧਾਨ ਅਪਾਰ ਭਗਤਾ ਮਨ ਵਸੈ। ਜਨਮ ਮਰਨ ਮੋਹ ਦੁਖ ਸਾਧੂ ਸੰਗ ਨਸੈ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਬਾਦਸ਼ਾਹ ਦਰਵੇਸ਼ ਬੰਦੀ ਛੋੜ ਸ਼ਾਹੇ ਸ਼ਾਹਿਨਸ਼ਾਹ ਸਤਿਗੁਰੂ ਸੱਚੇ ਪਾਤਸ਼ਾਹ ਦੇ ਸਾਜੇ ਨਵਾਜੇ ਗੁਰੂ ਖਾਲਸਾ ਗੁਰੂ ਸੰਗਤ ਜੀਓ, ਸਤਿਗੁਰਾਂ ਨੇ ਅਪਾਰ ਕਿਰਪਾ ਬਖਸ਼ਿਸ਼ ਕੀਤੀ ਹੈ, ਜੋ ਇਹ ਪਾਵਨ ਸਥਾਨਾਂ ਤੇ ਰੈਣ ਬਤੀਤ ਹੋਈ। ਅੰਮ੍ਰਿਤ ਵੇਲੇ ਤੋਂ ਪਾਤਸ਼ਾਹ ਦੇ ਹਜ਼ੂਰੀ ਸਿੰਘਾਂ ਨੇ ਦਰਬਾਰ ਦੀਵਾਨ ਸਜਾਏ ਹਨ। ਨਿਤਨੇਮ ਬਾਣੀ ਦੇ ਜਾਪ ਹੋਏ, ਸ੍ਰੀ ਸੁਖਮਨੀ ਸਾਹਿਬ ਪਾਠ ਪੜ੍ਹੇ ਸੁਣੇ। ਇਸ ਵੇਲੇ ਗੁਰਬਾਣੀ ਵਿਚਾਰ ਦਾ ਸਮਾਂ ਹੋਇਆ ਹੈ। ਸਾਧ ਸੰਗਤ ਜੀਓ, ਸਤਿਗੁਰਾਂ ਨੇ ਇਹਨਾਂ ਅੰਮ੍ਰਿਤਮਈ ਸ਼ਬਦਾਂ ਦੇ ਰੂਪ ਵਿੱਚ ਬਹੁਤ ਵੱਡਾ ਖਜ਼ਾਨਾ, ਤੇ ਜਿਸ ਦੇ ਬਾਬਤ ਗੁਰਬਾਣੀ ਦੇ ਵਿੱਚ ਇਉਂ ਫਰਮਾਇਆ ਹੈ ਕਿ ਪੀਊ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾ ਮੇਰਾ ਮਨ ਭਇਆ ਨਿਧਾਨਾ। ਇਹ ਸਾਡੇ ਪਿਓ ਦਾਦਿਆਂ ਪਿਤਾ ਪੁਰਖਿਆਂ ਦਾ ਖਜ਼ਾਨਾ, ਜਿਸ ਵਿੱਚ ਰਤਨ ਜਵਾਹਰ ਮਾਣਕਾਂ ਰੂਪੀ ਬੇਸ਼ਕੀਮਤੀ ਬਚਨ, ਜੀਵਨ ਜਾਂਚ, ਜੀਵਨ ਜੁਗਤੀਆਂ ਆ ਮਾਇਆ ਨਗਰੀ ਦੇ ਵਿੱਚੋਂ ਤੇ ਉਹ ਵਾਹਿਗੁਰੂ ਪਰਮੇਸ਼ਰ ਤੱਕ ਪਹੁੰਚਣ ਤੇ ਸ਼ਬਦ ਸੁਰਤ ਦਾ ਮਿਲਾਪ ਕਰਨ ਵਾਸਤੇ ਮਾਣ ਮਹੱਤਵ ਬੇਸ਼ੱਕ ਕਿਸੇ ਕੋਲ ਹੋਵੇ, ਪਰ ਅਗਰ ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਜੇ ਆਪਣੇ ਧਰਮ ਤੇ ਆਪਣੇ ਸਤਿਗੁਰੂ ਦੇ ਚਰਨਾਂ ਦੀ ਸ਼ਰਨ ਪ੍ਰਾਪਤ ਨਹੀਂ ਹੋਈ, ਤੇ ਪਾਤਸ਼ਾਹ ਕਹਿੰਦੇ ਭਾਈ ਉਹਦੇ ਸਭ ਕੁਝ ਨੂੰ ਹੀ ਧੁਰਕਾਰ ਹੈ। ਜਿਤਨਾ ਜੀਵਨ ਜੀ ਲਿਆ ਉਹਨੂੰ ਵੀ, ਤੇ ਜੀਵਾਸ ਜਿਹੜੀ ਜਿਉਣ ਦੀ ਆਸ ਰੱਖੀ ਹੈ ਕਿ ਆਉਣ ਵਾਲੇ ਸਮੇਂ 'ਚ ਇਉਂ ਕਰਾਂਗੇ, ਆਹ ਕਰਾਂਗੇ, ਮਹਾਰਾਜ ਕਹਿੰਦੇ ਉਹਨੂੰ ਵੀ ਧੁਰਕਾਰ ਹੈ। ਕਿਉਂਕਿ ਸੁਪਨੇ ਕਾ ਸੁਪਨਾ ਭਇਆ, ਸੰਗ ਚੱਲਿਆ ਕਮਾਇਆ। ਸੁਪਨਾ ਤੇ ਆਖਰ ਸੁਪਨਾ ਹੈ, ਪਰ ਨਾਲ ਜਾਣ ਵਾਲੀ ਜਿਹੜੀ ਵਸਤੂ ਹੈ ਉਹ ਗੁਰੂ ਦਰ ਦੀ ਸੇਵਾ, ਸਿਮਰਨ ਭਾਵਨਾ, ਪਰਉਪਕਾਰ ਦੀ ਜਿਹੜੀ ਕਮਾਈ ਹੈ, ਉਹ ਹੀ ਇਹ ਦੁਨੀਆ ਤੋਂ ਸਾਡੇ ਨਾਲ ਚੱਲਣ ਵਾਲਾ ਤੋਸਾ ਖਜ਼ਾਨਾ ਹੋਵੇਗਾ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ, ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ, ਸਰਬਲੋ ਸ੍ਰੀ ਗੁਰੂ ਗ੍ਰੰਥ ਸਾਹਿਬ, ਮਹਾਲੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੇ ਇਸੇ ਤਰ੍ਹਾਂ ਸ਼੍ਰੀਮਾਨ ਭਾਈ ਗੁਰਦਾਸ ਜੀ, ਸ਼੍ਰੀਮਾਨ ਭਾਈ ਨੰਦ ਲਾਲ ਜੀ, ਇਹ ਸਾਰੀ ਬਾਣੀ ਸਤਿਗੁਰਾਂ ਨੇ ਪ੍ਰਮਾਣਿਤ ਕੀਤੀ ਹੈ ਕਿ ਇਹ ਬਾਣੀ ਦੇ ਉੱਪਰ ਅਗਰ ਕੋਈ ਸ਼ੰਕਾ ਕਰੇਗਾ, ਜਿਨ ਭੈ ਅਦਬ ਨ ਬਾਣੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਮਹਾਰਾਜ ਕਹਿੰਦੇ ਅਗਰ ਕਿਸੇ ਨੇ ਗੁਰਬਾਣੀ ਦੇ ਇੱਕ ਵੀ ਅੱਖਰ ਤੇ ਸ਼ੰਕਾ ਕੀਤਾ, ਕਹਿੰਦੇ ਇਹ ਜਾਣ ਲਿਓ ਵੀ ਉਹ ਮੇਰਾ ਸਿੱਖ ਨਹੀਂ ਹੈ, ਗੁਰੂ ਦਾ ਉਹਦੇ ਨਾਲ ਕੋਈ ਤਾਲੁਕ, ਕੋਈ ਮੇਲ ਜੋਲ ਨਹੀਂ ਹੈ। ਐਸੇ ਹੀ ਇਹ ਅੱਜ ਦੇ ਸ੍ਰੀ ਮੁਖ ਵਾਕ ਅੰਦਰ ਮਹਾਰਾਜ ਪਾਤਸ਼ਾਹ ਇਹ ਸ੍ਰੀ ਮੁਖ ਵਾਕ ਬਖਸ਼ਿਸ਼ ਕਰ ਰਹੇ ਨੇ, ਜਿਸ ਵਿੱਚ ਨਾਮ ਦਾ ਮਹਾਤਮ ਦੱਸ ਰਹੇ ਹੈ।
ਜੇ ਘਰ ਹੁੰਦਾ ਮੰਗਣ ਜਾਈਐ, ਫਿਰ ਉਲਾਮਾ ਮਿਲੈ ਤਹੀ। ਕਹਿੰਦੇ ਜੇ ਘਰੇ ਬਹੁਤ ਵੱਡਾ ਖਜ਼ਾਨਾ ਹੋਵੇ ਪਰ ਛੁਪਿਆ ਹੋਇਆ, ਤੇ ਉਹ ਬਾਹਰ ਦਰ ਦਰ ਤੇ ਮੰਗਦਾ ਫਿਰੇ, ਉਹਨੂੰ ਉਲਾਂਭੇ ਹੀ ਮਿਲਣੇ ਆ। ਦੁਨੀਆਦਾਰੀ ਕੀ ਕੁਝ ਕਹਿੰਦੀ ਆ। ਐਸਾ ਹੀ ਤੇ ਜੇ ਸਾਡੇ ਘਰ ਵਿੱਚ ਆ ਰਤਨ ਜਵਾਹਰਾਤ, ਲਾਲ ਪੰਨੇ ਹੀਰਿਆਂ ਤੋਂ ਲੈ ਕੇ ਹੋਰ ਕੀਮਤੀ ਜਵਾਹਰਾਤਾਂ ਤੋਂ ਕੀਮਤੀ ਬਚਨ, ਸਭ ਖਜ਼ਾਨਿਆਂ ਨੂੰ ਪ੍ਰਾਪਤ ਕਰਨ ਦੀਆਂ ਜੁਗਤੀਆਂ ਤੇ ਐਸੇ ਬੇਸ਼ੁਮਾਰ ਰਹਿਮਤਾਂ ਕਰਨ ਵਾਲੇ ਮਿਹਰਬਾਨ ਗੁਰੂ ਚਰਨਾਂ ਨੂੰ ਤਿਆਗ ਕੇ ਫਿਰ ਕੋਈ ਭਾਈ ਆ ਦੰਭ ਪਖੰਡ ਜਾਂ ਮੜ੍ਹੀਆਂ ਮਸਾਣੀਆਂ ਕਬਰਾਂ ਆਦਿਕ ਨੂੰ ਪੂਜਦਾ ਫਿਰੇ ਤੇ ਉਹਦੀ ਖੁਆਰੀ ਜਿਹੜੀ ਉਹ ਯਕੀਨਨ ਹੋਵੇਗੀ। ਔਰ ਸਤਿਗੁਰਾਂ ਨੇ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਨੌ ਨਿਧੀਆਂ ਤੇ 18 ਸਿੱਧੀਆਂ। ਮਹਾਰਾਜ ਕਹਿੰਦੇ ਅਗਰ ਕੋਈ ਪ੍ਰਾਪਤ ਕਰਨੀਆਂ ਚਾਹੁੰਦਾ ਹੈ ਤੇ ਦੇਹੀ ਦੇ ਵਿੱਚ ਛੁਪੇ ਉਸ ਗੁਪਤ ਖਜ਼ਾਨੇ ਨਾਮ ਸਿਮਰਨ ਨੂੰ ਅਭਿਆਸ ਕਰਕੇ ਲੱਭ ਲਵੇ, ਕਿਉਂਕਿ ਗੁਰਬਾਣੀ ਦੇ ਵਿੱਚ ਆ ਕਾਇਆ ਨੂੰ ਵੀ ਨਗਰ ਕਿਹਾ ਹੈ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਪਰ ਇਹ ਨਗਰ ਦੇ ਵਿੱਚ ਕਾਮ ਕ੍ਰੋਧ ਆਦਿਕ ਹੀ ਪ੍ਰਧਾਨ ਹੋਏ ਨੇ, ਸਭ ਕੁਝ ਉਹਨਾਂ ਨੇ ਲੁੱਟਿਆ ਹੋਇਆ ਹੈ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਇਸੇ ਕਰਕੇ ਸਭ ਬੇਚੈਨ ਨੇ। ਕਿਸੇ ਦੇ ਹਿਰਦੇ ਵਿੱਚ ਉਹ ਸਕੂਨ, ਉਹ ਟਿਕਾਅ, ਉਹ ਆਨੰਦ ਨਹੀਂ ਹੈ, ਕਿਉਂਕਿ ਇਸ ਕਾਇਆ ਅੰਦਰ ਪੰਚ ਚੋਰ ਵਸੈ।